ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਇੱਕ ਦਿਨ ਬਾਜਾਂ ਵਾਲੇ ਕੋਲੋਂ ਮੈਂ ਪ੍ਰੇਮ ਸੁਰਾਹੀ ਪੀਤੀ। ਭਾਗ ਹਮਾਰੇ ਲਿਖੀ ਫਕੀਰੀ, ਸੋ ਮਸਤ ਕਰ ਲੀਤੀ। ਪਿਛਲੀ ਉਮਰ ਗਵਾਈ ਐਵੇਂ, ਹਰ ਕੀ ਭਗਤ ਨ ਕੀਤੀ। ਆਗੈ ਸਮਝ ਚਲੋ ਨੰਦ ਲਾਲਾ, ਪਾਛੈ ਬੀਤੀ ਸੋ ਬੀਤੀ। ਤੇਰਾ ਨਾਮ ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ। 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 ਤੇਰਾ ਨਾਮ ਪਾਰ ਲੰਘਣਾ, ਚੜ੍ਹ ਕੇ ਪਾਰ ਲੰਘਣਾ। ਪਾਰ ਲੰਘਣਾ, ਚੜ੍ਹ ਕੇ ਪਾਰ ਲੰਘਣਾ। ਤੇਰਾ ਨਾਮ ਤੁਲਾ ਬੇੜੀ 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 ਚੜ੍ਹ ਕੇ ਪਾਰ ਲੰਘਣਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਜੀ ਸ੍ਰੀ ਮਾਨ ਸੰਤ ਬਾਬਾ ਨਾਮਦੇਵ ਸਿੰਘ ਜੀ ਮਹਾਂਪੁਰਖਾਂ ਦੇ ਸਥਾਨ ਤੇ ਬੈਠ ਕਰਕੇ ਚੌਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਦੇ ਕੀਰਤਨ ਸਰਵਣ ਕਰਦੇ ਆ ਰਹੇ ਹੋ। ਔਰ 10 ਮਿੰਟ ਦੀ ਆਪਾਂ ਨੇ ਹਾਜ਼ਰੀ ਭਰਨੀ ਆ, 12 ਵਜੇ ਤੱਕ ਸਮਾਂ ਲਾਵਾਂਗੇ, ਕਿਉਂਕਿ ਉਸ ਤੋਂ ਬਾਅਦ ਸਾਡਾ ਕੀਰਤਨ ਦਾ ਸਮਾਂ ਗੁਰਦੁਆਰਾ ਦਫ਼ਤਰੀ ਵਾਲਾ ਵਿਖੇ, ਉੱਥੇ ਅਸੀਂ ਭੋਗ ਤੇ ਕੀਰਤਨ ਕਰਨ ਜਾਣਾ। ਇਸ ਕਰਕੇ ਆਓ ਥੋੜਾ ਜਿਹਾ ਹਾਜ਼ਰੀ ਲਗਾ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਹਾਜ਼ਰੀ ਭਰ ਕੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰੀਏ। ਦਸਵੀਂ ਦਾ ਦਿਹਾੜਾ ਹਰ ਮਹੀਨੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਘੱਗਾ, ਜੋ ਆਪਾਂ ਬੈਠੇ ਹਾਂ ਰਲ ਮਿਲ ਕੇ, ਮਨਾਇਆ ਜਾਂਦਾ ਹੈ। ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਵੱਡੇ ਭਾਗਾਂ ਦੇ ਨਾਲ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਆ। ਔਰ ਜੇ ਸਤ ਸੰਗਤ ਨਾ ਕਰੀਏ, ਮਹਾਰਾਜ ਜੀ ਕਹਿੰਦੇ, ਭਾਗਹੀਨ ਭਰਮ ਚੋਟਾਂ ਖਾਵੈ। ਜੇ ਸਤ ਸੰਗਤ ਨਾ ਕਰੀਏ, ਫਿਰ ਬੰਦਾ ਭਰਮਾਂ ਦੇ ਵਿੱਚ ਪੈ ਜਾਂਦਾ, ਵਹਿਮਾਂ ਦੇ ਵਿੱਚ ਪੈ ਜਾਂਦਾ, ਉਹ ਫਿਰ ਦਰ ਦਰ ਦੀਆਂ ਚੋਟਾਂ ਖਾਂਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰ ਦੇ ਉੱਤੇ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਸਾਰੇ ਕੀਰਤਨ ਸਰਵਣ ਕਰ ਰਹੇ ਹਾਂ। ਵੱਡੇ ਭਾਗ ਨੇ ਸਾਡੇ ਸਾਰਿਆਂ ਦੇ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿਸ ਜਗ੍ਹਾ ਦੇ ਉੱਤੇ ਸਤਿਗੁਰੂ ਜੀ ਬੈਠ ਜਾਂਦੇ ਨੇ, ਉਹ ਜਗ੍ਹਾ, ਉਹ ਧਰਤੀ ਭਾਗਾਂ ਵਾਲੀ ਬਣ ਜਾਂਦੀ ਆ। ਆ ਦੇਖ ਲਓ, ਜਿਹੜੀ ਜਗ੍ਹਾ ਦੇ ਉੱਪਰ ਆਪਾਂ ਬੈਠੇ ਹਾਂ, ਕਿਸੇ ਸਮੇਂ ਕੱਲਰ ਪਿਆ ਹੁੰਦਾ ਸੀ, ਟੋਏ ਪਏ ਹੁੰਦੇ ਸੀ, ਤੇ ਗੁਰਮੁਖ ਪਿਆਰਿਓ, ਜਿੱਥੇ ਸਤਿਗੁਰੂ ਜੀ ਫਿਰ ਆ ਕੇ ਬਹਿ ਗਏ, ਰੌਣਕਾਂ ਲੱਗ ਗਈਆਂ। ਦੂਸਰੇ ਪਾਸੇ ਮਹਾਰਾਜ ਜੀ ਆਪਣੇ ਭਗਤਾਂ ਨੂੰ, ਸੰਤਾਂ ਨੂੰ ਮਾਣ ਬਖਸ਼ਦੇ ਨੇ। ਮਹਾਰਾਜ ਜੀ ਕਹਿੰਦੇ, ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹੰਦਾ ਰਾਮ ਰਾਜੇ। ਜਿੱਥੇ ਰੱਬ ਦੇ ਪਿਆਰੇ ਰੂਹਾਂ ਨਾਮ ਜਪਣ ਵਾਲੀਆਂ, ਬੰਦਗੀ ਕਰਨ ਵਾਲੀਆਂ, ਭਗਤੀ ਕਰਨ ਵਾਲੀਆਂ ਬੈਠ ਜਾਂਦੀਆਂ ਨੇ, ਉਹ ਧਰਤੀ ਤੇ ਰੌਣਕਾਂ ਲੱਗ ਜਾਂਦੀਆਂ ਨੇ। ਆਖੋ ਸਤਨਾਮ। ਦੇਖਿਆ ਨਾ ਆਪਾਂ ਲਾਹੌਰਾ ਸਾਹਿਬ ਦੀ ਧਰਤੀ, ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਉਹ ਜਗ੍ਹਾ ਦੇ ਉੱਤੇ ਝਿੜੀ ਸੀ ਗੁਰਮੁਖ ਪਿਆਰਿਓ, ਜੰਗਲ ਸੀ। ਚਰਨ ਪਾਏ ਮਹਾਂਪੁਰਖਾਂ ਨੇ, ਜੰਗਲਾਂ ਦੇ ਵਿੱਚ ਮੰਗਲ ਲਾ ਦਿੱਤੇ। ਆਖੋ ਸਤਨਾਮ। ਉਹਨਾਂ ਤੋਂ ਬਰੋਸਾਈ ਸ੍ਰੀ ਮਾਨ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਸ਼, ਜੋ ਅੱਜ ਸੰਗਤਾਂ ਨੂੰ ਥਾਂ ਥਾਂ ਤੇ ਜਾ ਕੇ ਸਿੱਖੀ ਪ੍ਰਚਾਰ ਦੇ ਨਾਲ ਤਾਰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਦੇ ਨੇ, ਨਾਮ ਬਾਣੀ ਦੇ ਨਾਲ।
ਜਿਨ੍ਹਾਂ ਦਾ ਬਹੁਤ ਪਿਆਰਾ ਕੀਰਤਨ ਆ, ਜਿਹਨੂੰ ਸੁਣ ਕੇ ਗੁਰਮੁਖ ਪਿਆਰਿਓ ਹਜ਼ਾਰਾਂ ਹੀ ਪ੍ਰਚਾਰਕ ਬਣੇ ਨੇ। ਬਾਬਾ ਜੀ ਦੱਸਦੇ ਸਨ, ਅਵਤਾਰ ਸਿੰਘ ਜੀ ਕਹਿੰਦੇ ਥੋੜੇ ਸਮੇਂ ਵਿੱਚ ਉਹਨਾਂ ਮਹਾਂਪੁਰਖਾਂ ਨੇ ਵੀ ਹਾਜ਼ਰੀ ਭਰਨੀ ਆ। ਜਿੱਥੇ ਰੱਬ ਦੇ ਪਿਆਰੇ ਬਹਿ ਜਾਂਦੇ ਨੇ, ਉਹ ਧਰਤੀ ਨੂੰ ਭਾਗ ਲੱਗ ਜਾਂਦੇ ਨੇ। ਆਖੋ ਸਤਨਾਮ। ਮੈਂ ਵੀ ਉਹ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਮੌਜਾਂ ਮਾਣੀਆਂ ਨੇ। ਫਿਰ ਅਸੀਂ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਦੇ ਕੋਲ, ਉਹਨਾਂ ਦੇ ਕੋਲ 12 ਸਾਲ ਸੇਵਾ ਨਿਭਾਈ ਆ। ਤਾਂ ਗੁਰਮੁਖ ਪਿਆਰੇ, ਜਿੱਥੇ ਵੀ ਰੱਬ ਦੇ ਪਿਆਰੇ ਬਹਿ ਜਾਂਦੇ ਨੇ, ਉਹ ਧਰਤੀ ਨੂੰ ਭਾਗ ਲੱਗ ਜਾਂਦੇ ਨੇ। ਆਓ ਪੜ੍ਹੋ ਗੱਜ ਵੱਜ ਕੇ ਸਾਰੇ, ਪਹਿਲੇ ਹਿੱਸੇ ਵਿੱਚ ਦਾਸ, ਦੂਜੇ ਹਿੱਸੇ ਵਿੱਚ ਭਾਈ, ਤੀਸਰੇ ਹਿੱਸੇ ਵਿੱਚ ਮਾਈਆਂ, ਆਪੋ ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਉਹ ਜਿੱਥੇ ਬੈਠ ਗਏ ਨੇ ਰੱਬ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਬੈਠ ਗਏ ਨੇ ਰੱਬ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਰੱਬ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਬੈਠ ਗਏ ਨੇ ਰੱਬ ਦੇ ਪਿਆਰੇ, ਉਹ ਧਰਤੀ ਨੂੰ ਭਾਗ ਲੱਗ ਗਏ। ਪਿਆਰੇ ਜੀ, ਧਰਤੀ ਨੂੰ ਭਾਗ ਲੱਗ ਗਏ। ਪਿਆਰਿਓ, ਧਰਤੀ ਨੂੰ ਭਾਗ ਲੱਗ ਗਏ।
ਮੇਰੇ ਪਿਆਰੇ ਧਰਤੀ ਨੂੰ ਭਾਗ ਲੱਗਦੇ, ਮੇਰੇ ਪਿਆਰੇ ਧਰਤੀ ਨੂੰ ਭਾਗ ਲੱਗਦੇ। ਜਿੱਥੇ ਬੈਠ ਕੇ ਰੱਬ ਦੇ ਪਿਆਰੇ, ਧਰਤੀ ਨੂੰ ਭਾਗ ਲੱਗਦੇ। ਬੈਠ ਕੇ ਰੱਬ ਦੇ ਪਿਆਰੇ, ਧਰਤੀ ਨੂੰ ਭਾਗ ਲੱਗਦੇ।
ਜਿਸ ਜਗ੍ਹਾ ਦੇ ਉੱਤੇ ਬੈਠ ਜਾਂਦੇ ਨੇ, ਉਹ ਧਰਤੀ ਨੂੰ ਭਾਗ ਲੱਗ ਜਾਂਦੇ ਨੇ, ਉਹ ਧਰਤੀ ਨੂੰ ਪੂਜ ਯੋਗ ਬਣਾ ਦਿੰਦੇ ਨੇ। ਆਖੋ ਸਤਨਾਮ। ਸੋ ਗੁਰਮੁਖ ਪਿਆਰਿਓ, ਸੰਤ ਬਾਬਾ ਨਾਮਦੇਵ ਸਿੰਘ ਜੀ ਮਹਾਂਪੁਰਸ਼ ਬੜੀ ਪਿਆਰ ਵਾਲੀ ਰੂਹ ਆ, ਭਗਤੀ ਕਰਨ ਵਾਲੀ ਰੂਹ ਆ, ਕਿਉਂਕਿ ਦਾਸ ਦੇ ਨਾਲ ਵੀ ਬਚਪਨ ਤੋਂ ਬੜਾ ਲੰਮੇ ਸਮੇਂ ਤੋਂ ਪਿਆਰ ਆ। ਜਿਹੜਾ ਵੀ ਇਹਨਾਂ ਦੇ ਸਥਾਨ ਤੇ ਇਹਨਾਂ ਦੇ ਕੋਲ ਆਉਂਦਾ, ਮਿਲਦਾ ਜੁਲਦਾ ਤੇ ਸਾਰਿਆਂ ਨੂੰ ਬੜਾ ਅਥਾਹ ਪਿਆਰ ਕਰਦੇ ਨੇ, ਸਾਰਿਆਂ ਦਾ ਸਤਿਕਾਰ ਕਰਦੇ ਨੇ। ਸੋ ਆਓ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਹਾਂਪੁਰਖਾਂ ਦਾ, ਬਾਬਾ ਅਵਤਾਰ ਸਿੰਘ ਜੀ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।